wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਦੇ ਸ਼ਹੀਦੀ ਦਿਵਸ ਦੇ ਮੌਕੇ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਵੱਲੋਂ ਨੌਜਵਾਨਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਜੀਵਨ ਨਾਲ ਸੰਬੰਧਿਤ ਕਿਤਾਬਾਂ ਵੰਡੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਇਸ ਫਾਊਂਡੇਸ਼ਨ ਦੇ ਪ੍ਰਧਾਨ ਅਜੇਪਾਲ ਸਿੰਘ ਮਿੱਡੂਖੇੜਾ ਵਿੱਕੀ ਮਿੱਡੂਖੇੜਾ ਦੇ ਵੱਡੇ ਭਰਾ ਨੇ। ਸੋ ਉਹਨਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਮੌਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜੀਵਨ ਦੇ ਉੱਤੇ ਚਾਨਣਾ ਪਾਉਂਦੀਆਂ ਕਿਤਾਬਾਂ ਨੌਜਵਾਨਾਂ ਦੇ ਵਿੱਚ ਮੁਫਤ ਦੇ ਵਿੱਚ ਵੰਡੀਆਂ ਗਈਆਂ। ਇਸ ਮੌਕੇ ਸੰਬੋਧਨ ਕਰਦਿਆਂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਪ੍ਰਧਾਨ ਅਜੇਪਾਲ ਸਿੰਘ ਮਿੱਡੂਖੇੜਾ ਨੇ ਕਿਹਾ ਕਿ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਜੀਵਨ ਦੇ ਆਦਰਸ਼ਾਂ ਦੇ ਉੱਤੇ ਨੌਜਵਾਨਾਂ ਨੂੰ ਚੱਲਣਾ ਚਾਹੀਦਾ ਹੈ। ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਨੌਜਵਾਨ ਹਮੇਸ਼ਾ ਊਰਜਾਵਾਨ ਹੁੰਦੇ ਨੇ ਤੇ ਇਸ ਊਰਜਾ ਦਾ ਇਸਤੇਮਾਲ ਦੇਸ਼ ਦੀ ਤਰੱਕੀ ਦੇ ਵੱਲ ਸੇਧਿਤ ਕੀਤਾ ਜਾਣਾ ਚਾਹੀਦਾ ਹੈ।
ਤੁਸੀਂ ਅੱਜ ਸ਼ਹੀਦ ਭਗਤ ਸਿੰਘ ਦੇ ਦਿਨ ਦੇ ਉੱਤੇ ਕਿਤਾਬਾਂ ਦੇ ਵੰਡ ਰਹੇ ਹੋ ਤੇ ਇਹਦੇ ਬਾਰੇ ਕੀ ਕਾਰਨ ਹੈ, ਕਿਉਂ ਤੁਹਾਡੇ ਇਨੀਸ਼ੀਏਟਿਵ ਲੈ ਰਹੇ ਹੋ ਤੁਸੀਂ ਇੱਦਾਂ ਕਰਨ ਦਾ?
ਦੇਖੋ ਜੀ, ਯੂਥ ਨੂੰ, ਅੱਜ Punjab ਦੇ ਯੂਥ ਨੂੰ ਬਹੁਤ ਜ਼ਿਆਦਾ ਲੋੜ ਹੈ ਇੱਕ ਸਹੀ ਰਸਤਾ ਦਿਖਾਉਣ ਦੀ, ਤੇ ਮੈਂ ਇਹ ਸੋਚਦਾ ਵੀ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੇ ਉੱਤੋਂ ਕੋਈ ਵੀ ਵੱਡਾ ਨਹੀਂ ਗਾ, ਤੇ ਸਭ ਤੋਂ ਜ਼ਰੂਰੀ ਹੈ ਕਿ Punjab ਦੇ ਯੂਥ ਨੂੰ ਇੱਕ ਸੱਚੀ ਸੁੱਚੀ ਆਈਡੀਓਲੋਜੀ ਦੇ ਨਾਲ ਜੋੜਨ ਦੀ। ਸੋ ਇਸ ਕਰਕੇ ਅੱਜ ਅਸੀਂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਹੈ ਜਿਹੜੀ, ਉਸ ਦੇ ਰਾਹੀਂ ਅਸੀਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਕਿ ਅੱਜ ਅਸੀਂ ਜਿਹੜੀ ਆਈਡੀਓਲੋਜੀ ਹੈ, ਜਿਹੜੀ ਸੋਚ ਸੀ ਆਪਣੇ ਐਂਸੈਸਟਰਸ ਦੀ, ਆਪਣੇ ਪੁਰਾਣੇ ਸਾਡੇ ਵੱਡ ਵਡੇਰਿਆਂ ਦੀ, ਉਸ ਸੋਚ ਨੂੰ ਅਸੀਂ ਸਰਦਾਰ ਭਗਤ ਸਿੰਘ ਦੀ ਜਿਹੜੀ ਲੈਗੇਸੀ ਨੂੰ ਅੱਗੇ ਲੈ ਕੇ ਚੱਲੀਏ।
ਕੀ ਤੁਸੀਂ ਗਨ ਕਲਚਰ ਨੂੰ ਵੀ ਪ੍ਰੇਰਿਤ ਕਰ ਰਹੇ ਹੋ ਵੀ ਗਨ ਕਲਚਰ ਨਾ ਹੋਵੇ, ਜਿਵੇਂ ਅੱਜ ਕੱਲ੍ਹ ਆਪਾਂ ਨੂੰ ਦੇਖਣ ਨੂੰ ਬਹੁਤ ਕੁਝ ਮਿਲ ਰਿਹਾ ਹੈ, ਮੀਡੀਆ 'ਚ ਕਿੰਨੀਆਂ ਰਿਪੋਰਟਸ ਆ ਰਹੀਆਂ ਨੇ, ਉਹਦੇ ਬਾਰੇ ਵੀ ਜਾਗਰੂਕ ਕਰ ਰਹੇ ਹੋ ਤੁਸੀਂ?
ਦੇਖੋ ਜੀ, ਮੇਰੇ ਕੋਲ ਨਾ ਇੱਕ ਕੋਟ ਹੈਗੀ ਹੈ ਸਰਦਾਰ ਭਗਤ ਸਿੰਘ ਦੀ ਹੀ, ਕੀ ਕਹਿੰਦੇ ਵੀ ਬੰਦੂਕ ਤੇ ਪਿਸਤੌਲਾਂ ਨਾਲ ਰੈਵੋਲਿਊਸ਼ਨ ਨਹੀਂ ਜਿੱਤੀ ਜਾ ਸਕਦੀ, ਰੈਵੋਲਿਊਸ਼ਨ ਜਿੱਤੀ ਜਾਂਦੀ ਹੈ ਕਲਮ ਦੀ ਪਾਵਰ ਨਾਲ, ਕਲਮ ਦੇ ਜ਼ੋਰ ਦੇ ਨਾਲ ਰੈਵੋਲਿਊਸ਼ਨ ਜਿੱਤੀ ਜਾ ਸਕਦੀ ਹੈ ਤੇ ਆਪਦੀ ਸੋਚ ਨੂੰ ਅੱਗੇ ਲਿਜਾਇਆ ਜਾ ਸਕਦਾ ਹੈ। ਸਿਰਫ ਜਿਹੜਾ ਗਨ ਤੇ ਮੈਂ ਗਨ ਕਲਚਰ ਦੀ ਗੱਲ ਕਰੂੰ, ਗਨ ਕਲਚਰ ਕੋਈ ਗਲਤ ਨਹੀਂ, ਕੋਈ ਮਾੜਾ ਨਹੀਂ, ਬਟ ਹਾਂ ਜਿਹੜੀ ਕਲਮ ਦੀ ਤਾਕਤ ਹੈ ਉਹ ਸਭ ਤੋਂ ਵੱਡੀ ਤਾਕਤ ਹੈ ਤੇ ਅਸੀਂ ਉਸ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਰਦੇ ਰਵਾਂਗੇ। ਤੇ ਇਹੀ ਭਗਤ ਸਿੰਘ ਦੀ ਸੋਚ ਸੀ ਤੇ ਅੱਜ ਉਸੇ ਸੋਚ ਦੇ ਉੱਤੇ ਅਸੀਂ ਪਹਿਰਾ ਦੇ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਲੈਗੇਸੀ ਹੈ, ਅੱਗੇ ਲੈ ਕੇ ਜਾਈਏ।